ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦ ਆ ਭੂਖਨ ਪਹਿਰੀਜੈ, ਮਨ ਤੇ ਸਿਮਰਤ ਕਿਉ ਆਲਸ ਕੀਜੈ। ਜੇ ਪ੍ਰਸਾਦ ਅਸਵ ਹਸਤੇ ਅਸਵਾਰੀ, ਮਨ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ। ਜਿਹ ਪ੍ਰਸਾਦ ਬਾਗ ਮਿਲਖ ਧਨਾ, ਰਾਖ ਪਰੋਏ ਪ੍ਰਭ ਆਪਣੇ ਮਨਾ। ਜਿਨ ਤੇਰੀ ਮਨ ਬੰਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਤਿਸੈ ਧਿਆਏ ਜੋ ਏਕ ਅਲਖੈ, ਈਹਾ ਊਹਾ ਨਾਨਕ ਤੇਰੀ ਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਆਪ ਜੀ ਨੇ ਛੇਵੀਂ ਅਸ਼ਟਪਦੀ ਦੇ ਚੌਥੇ ਪਦੇ ਦਾ ਪਾਠ ਸਰਵਣ ਕੀਤਾ ਹੈ। ਇਸ ਸ਼ਬਦ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਹੀਦਾਂ ਦੇ ਸਰਤਾਜ ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਿਹ ਪ੍ਰਸਾਦਿ ਭੂਖਨ ਪਹਿਰੀਜੈ, ਮਨ ਤੇ ਸਿਮਰਤ ਕਿਉ ਆਲਸ ਕੀਜੈ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸਿੱਖਾ, ਜਿਸ ਦੀ ਕਿਰਪਾ ਦਾ ਸਦਕਾ ਤੂੰ ਸਰੀਰ ਦੇ ਅੰਦਰ ਤੇ ਬਾਹਰ ਚੰਗੇ ਗੁਣਾਂ ਦਾ ਅਤੇ ਗਹਿਣਿਆਂ ਦਾ, ਸੁੰਦਰ ਬਸਤਰਾਂ ਦਾ ਸ਼ਿੰਗਾਰ ਕਰਦਾ ਹੈ, ਜਿਸ ਨੇ ਤੇਰੇ ਅੰਦਰ ਗੁਣ ਭਰੇ ਹਨ ਤੇ ਬਾਹਰ ਗਹਿਣੇ ਦਿੱਤੇ ਹਨ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਪੰਜ ਕਕਾਰ ਦਿੱਤੇ, ਸਾਡੇ ਸਿੱਖ ਧਰਮ ਦੇ ਗਹਿਣੇ ਹਨ। ਇਸੇ ਤਰ੍ਹਾਂ ਹੀ ਇਸਤਰੀ ਜਿਹੜੀ ਹੈ, ਉਸ ਨੂੰ ਸੁੰਦਰ ਗਹਿਣਿਆਂ ਨਾਲ ਪਿਆਰ ਹੈ, ਉਸ ਨੂੰ ਉਸ ਦਾ ਪਤੀ ਤਰ੍ਹਾਂ ਤਰ੍ਹਾਂ ਦੇ ਗਹਿਣੇ ਲਿਆ ਕੇ ਦਿੰਦਾ। ਪਾਤਸ਼ਾਹ ਕਹਿੰਦੇ, ਜਿਸ ਮਾਲਕ ਪਰਮੇਸ਼ਰ ਦੀ ਕਿਰਪਾ ਸਦਕਾ ਤੈਨੂੰ ਸੁੰਦਰ ਗਹਿਣੇ ਮਿਲੇ ਹਨ, ਉਹਨੂੰ ਯਾਦ ਕਿਉਂ ਨਹੀਂ ਕਰਦਾ? ਇੱਥੇ ਗੱਲ ਯਾਦ ਆ ਗਈ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਗੁਰਦੁਆਰਾ ਚੁਬਾਰਾ ਸਾਹਿਬ ਆਪਣੇ ਘਰ ਵਿਖੇ ਬਿਰਾਜਮਾਨ ਹੈ ਔਰ ਬੀਬੀ ਭਾਨੀ ਜਿਹੜੀ ਹੈ ਸਤਿਗੁਰਾਂ ਦੇ ਸਾਹਮਣੇ ਹਾਜ਼ਰ ਹੁੰਦੀ ਹੈ ਔਰ ਬੜੀ ਹੀ ਨਿਮਰਤਾ ਸਹਿਤ ਇੱਕ ਬੇਨਤੀ ਕਰਦੀ ਹੈ। ਕਹਿਣ ਲੱਗੀ, ਬਾਪੂ ਜੀ, ਜਿਹੜੀਆਂ ਮੇਰੀਆਂ ਸਹੇਲੀਆਂ ਮੇਰੇ ਨਾਲ ਚਰਖਾ ਕੱਤਦੀਆਂ ਤ੍ਰਿੰਜਣ ਵਿੱਚ ਇਕੱਠੀਆਂ ਬਹਿ ਕੇ ਅਸੀਂ, ਔਰ ਉਹਨਾਂ ਕਈ ਸਹੇਲੀਆਂ ਦੇ ਕੋਲ ਬੜੇ ਸੁੰਦਰ ਗਹਿਣੇ ਹਨ, ਪਰ ਮੇਰੇ ਕੋਲ ਕੋਈ ਗਹਿਣਾ ਨਹੀਂ ਹੈ, ਮੈਨੂੰ ਬੜੀ ਸੰਗ ਲੱਗਦੀ ਆ। ਰਿੱਧੀਆਂ ਸਿੱਧੀਆਂ ਸ਼ਕਤੀਆਂ ਦੇ ਦਾਤਾਂ ਦੇ ਦਾਤੇ ਮਾਲਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸਤਿਗੁਰੂ ਕਹਿਣ ਲੱਗੇ, ਬੇਟਾ ਕਿੰਨਾ ਕੁ ਸੋਨਾ ਚਾਹੀਦਾ? ਬੀਬੀ ਭਾਨੀ ਜੀ ਕਹਿਣ ਲੱਗੇ, ਦੇਖ ਲਓ ਬਾਪੂ ਜੀ। ਤੇ ਸਾਹਮਣੇ ਕਹਿੰਦੇ ਇੱਕ ਪੱਥਰ ਪਿਆ ਸੀਗਾ। ਪਾਤਸ਼ਾਹ ਕਹਿੰਦੇ ਓਨਾ ਕੁ ਸੋਨਾ ਬਹੁਤ ਹੋਊਗਾ। ਬੀਬੀ ਭਾਨੀ ਬੜੀ ਖੁਸ਼ ਹੋਈ, ਕਹਿੰਦੇ ਜੀ ਇੰਨਾ ਤਾਂ ਬਹੁਤ ਹੈ। ਕਹਿੰਦੇ ਜਾ ਚੱਕ ਲਾ, ਉਹ ਸੋਨਾ ਹੀ ਆ।
ਨਜ਼ਰ ਜਿਨ੍ਹਾਂ ਦੀ ਕੀਮੀਆਂ ਕੌਡੀਆਂ ਕਰਦੇ ਲਾਲ। ਤੇ ਜਿਸ ਵੇਲੇ ਸੱਤ ਵਚਨ ਕਹਿ ਕੇ ਬੀਬੀ ਭਾਨੀ ਨੇ ਉਸ ਪੱਥਰ ਨੂੰ ਹੱਥ ਪਾਇਆ, ਉਹ ਸੋਨੇ ਦਾ ਬਣ ਗਿਆ। ਔਰ ਫਿਰ ਬੇਅੰਤ ਹੀ ਗਹਿਣੇ ਬੀਬੀ ਭਾਨੀ ਦੇ ਲਈ ਬਣਵਾ ਦਿੱਤੇ। ਪਰ ਗੁਰੂ ਨਾਨਕ ਦੇ ਘਰ ਵਿੱਚ ਜ਼ਿਆਦਾਤਰ ਗਰੀਬੀ ਆ, ਤਾਂ ਗਰੀਬੀ ਨੂੰ ਤਰਜੀਹ ਦਿੱਤੀ ਆ, ਨਿਮਰਤਾ ਨੂੰ ਤਰਜੀਹ ਦਿੱਤੀ ਆ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਇਹ ਮਨੁੱਖਾ ਜੀਵਨ ਦੇ ਤੱਤ ਹਨ, ਗੁਣ ਹਨ, ਇਹ ਸ਼ਿੰਗਾਰ ਹਨ ਸਾਡੇ, ਇਹ ਗਹਿਣੇ ਹਨ ਅਸਲ ਵਿੱਚ। ਚਲੋ ਬਾਹਰੀ ਤੌਰ ਤੇ ਬੀਬੀ ਭਾਨੀ ਬੱਚੀ ਨੇ ਕਿਹਾ ਤੇ ਪਾਤਸ਼ਾਹ ਜੀ ਨੇ ਉੱਥੇ ਵੀ ਘਾਟ ਨਹੀਂ ਛੱਡੀ, ਕਿਉਂਕਿ ਸਾਰੀਆਂ ਵਸਤੂਆਂ ਦੇ ਮਾਲਕ ਹੈ। ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਵਿਸਰੈ ਜੇ ਜੀਵਨ ਜੀਆ। ਜਿਸ ਦੀ ਕਿਰਪਾ ਸਦਕਾ ਤੂੰ ਸੁੰਦਰ ਗਹਿਣੇ ਪਹਿਨਦਾ ਹੈ, ਅੰਦਰ ਚੰਗੇ ਗੁਣ ਬਖਸ਼। ਭਗਤੀ ਵੀ ਨਹੀਂ ਹੁੰਦੀ ਮਨੁੱਖ ਦੇ ਕੋਲੋਂ, ਇਸ ਕਰਕੇ ਗੁਣ ਵੀ ਜ਼ਰੂਰੀ ਹਨ। ਬਿਨ ਗੁਣ ਕੀਤਾ ਭਗਤ ਨਾ ਹੋਏ। ਤਾਂ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਜਿਸ ਵੇਲੇ ਤੈਨੂੰ ਉਹਨੇ ਦਾਤਾਂ ਦਿੱਤੀਆਂ, ਅੰਦਰ ਗੁਣ ਦਿੱਤੇ, ਉਹਨਾਂ ਗੁਣਾਂ ਨੂੰ ਪ੍ਰਾਪਤ ਕਰਕੇ ਤੂੰ ਹੰਕਾਰ ਨਾ ਕਰਿਆ ਕਰਕੇ ਮੈਂ ਬੜਾ ਸੋਹਣਾ ਗਾਉਂਦਾ ਹਾਂ, ਬੜਾ ਸੋਹਣੀ ਕਥਾ ਕਰਦਾ, ਬੜਾ ਸੋਹਣਾ ਰਾਗੀ ਹਾਂ। ਇਹ ਸਾਰੀਆਂ ਦਾਤਾਂ ਉਹਦੀਆਂ ਦੇ ਸਕਦਾ ਤੇ ਲੈ ਵੀ ਸਕਦਾ ਹੈ। ਮਨ ਤਿਸ ਸਿਮਰਤ ਕਿਉ ਆਲਸ ਕੀਜੈ, ਐਸੇ ਪਰਮੇਸ਼ਰ ਨੂੰ ਸਿਮਰਨ ਲੱਗਿਆ ਤੂੰ ਆਲਸ ਨਾ ਕਰ। ਜੇ ਪ੍ਰਸਾਦ ਅਸਵ ਹਸਤੀ ਅਸਵਾਰੀ, ਜਿਸ ਪਰਮੇਸ਼ਰ ਨੇ ਕਿਰਪਾ ਕਰਕੇ ਤੈਨੂੰ ਅਸਵਾਰੀ ਕਰਨ ਲਈ ਹਾਥੀ ਘੋੜੇ ਗੱਡੀਆਂ, ਅੱਜ ਕੱਲ੍ਹ ਗੱਡੀਆਂ ਵਾਧੂ ਨਵੀਆਂ ਨਵੀਆਂ ਗੱਡੀਆਂ ਦਿੱਤੀਆਂ। ਜੇ ਪ੍ਰਸਾਦ ਅਸਵ ਹਸਤੀ ਅਸਵਾਰੀ, ਜਿਸ ਦੀ ਕਿਰਪਾ ਸਦਕਾ ਤੈਨੂੰ ਵਧੀਆ ਘੋੜੇ ਅਸਵਾਰੀਆਂ, ਹਾਥੀ ਘੋੜੇ ਔਰ ਅੱਜ ਕੱਲ੍ਹ ਗੱਡੀਆਂ ਆਦਿ ਮਿਲੀਆਂ ਹਨ। ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ, ਐਸੇ ਪਰਮੇਸ਼ਰ ਨੂੰ ਤੂੰ ਭੁਲਾਇਆ ਨਾ ਕਰ, ਯਾਦ ਰੱਖਿਆ ਕਰ। ਅੰਦਰਲੇ ਪਾਸੇ ਵੀ ਸਵਾਰੀਆਂ ਨਿਦਾਸਨ ਰੂਪ ਹਾਥੀ, ਮਨ ਰੂਪੀ ਘੋੜੇ, ਸਰਬਨ ਰੂਪੀ, ਇਹ ਸਾਰੀਆਂ ਸਵਾਰੀਆਂ ਤੈਨੂੰ ਦਿੱਤੀਆਂ, ਕਿਉਂਕਿ ਮਨ ਸਾਡਾ ਜਿਹੜਾ ਹੈ ਇਹ ਪਵਨ ਰੂਪ ਘੋੜੇ ਤੇ ਸਵਾਰ ਹੋ ਕੇ ਜਾਂਦਾ ਹੈ ਤੇ ਸਵਾਸ ਰੂਪੀ ਘੋੜਾ ਵੀ ਇਸ ਨੂੰ ਦਿੱਤਾ ਹੈ। ਬਾਦਸ਼ਾਹ ਕਹਿੰਦੇ ਤਿਸ ਪ੍ਰਭ ਕੋ ਕਬੂ ਨਾ ਵਿਸਾਰੀ, ਉਸ ਪਰਮੇਸ਼ਰ ਨੂੰ ਕਦੇ ਵੀ ਨਾ ਭੁਲਾਈ। ਜੇ ਪ੍ਰਸਾਦ ਬਾਗ ਮਿਲਖ ਧਨਾ, ਜਿਸ ਪਰਮੇਸ਼ਰ ਨੇ ਤੈਨੂੰ ਬੇਅੰਤ ਜ਼ਮੀਨ ਦਿੱਤੀ ਆ, ਰਾਜ ਭਾਗ ਦਿੱਤੇ ਨ, ਬਾਗ ਬਗੀਚੇ ਸੁੰਦਰ ਫਲਾਂ ਵਾਲੇ, ਮਿਲਖ ਸੰਪਤੀ, ਤੈਨੂੰ ਦੁਨੀਆ ਦਾ ਰਾਜਾ ਬਣਾ ਦਿੱਤਾ, ਧਨ ਦੇ ਦਿੱਤਾ ਤੈਨੂੰ ਬੇਅੰਤ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਮਾਲਵੇ ਦੇ ਲੋਕਾਂ ਨੇ ਬੇਨਤੀ ਕੀਤੀ ਸੀ, ਜੰਗਲ ਦੇ ਲੋਕਾਂ ਨੇ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਤਲਵੰਡੀ ਤੋਂ ਚੱਲ ਕੇ ਬਠਿੰਡੇ ਆਏ ਸਨ, ਉਦੋਂ ਬੇਨਤੀ ਕੀਤੀ ਸੀ, ਮਹਾਰਾਜ ਸਾਡੇ ਇਲਾਕੇ ਦੇ ਵਿੱਚ ਜਿਹੜਾ ਹੈ ਨਾ ਫਸਲਾਂ ਹੁੰਦੀਆਂ, ਨਾ ਮੀਂਹ ਪੈਂਦੇ ਐ, ਨਾ ਕੋਈ ਚੰਗੇ ਖਾਣ ਪੀਣ ਦੇ ਸਾਧਨ ਹਨ, ਵਸਤੂਆਂ ਹਨ, ਨਾ ਕੋਈ ਫਲ ਫਰੂਟ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਦੋਂ ਕਿਹਾ ਸੀ, ਉਹ ਡੱਲਿਆ, ਉਹ ਸਿੱਖ ਸੰਗਤੋ, ਇੱਥੇ ਬਾਰਿਸ਼ਾਂ ਵੀ ਹੋਣਗੀਆਂ, ਕਾਲ ਅਸੀਂ ਕਮਰ ਕਸੇ ਨਾਲ ਬੰਨ੍ਹ ਕੇ ਇੱਥੋਂ ਲੈ ਜਾਵਾਂਗੇ, ਔਰ ਇੱਥੇ ਬਾਗ ਵੀ ਹੋਣਗੇ, ਲਹਿਰਾਂ ਨਹਿਰਾਂ ਚੱਲਣਗੀਆਂ, ਔਰ ਇੱਥੇ ਕਣਕਾਂ ਵੀ ਹੋਣਗੀਆਂ, ਫਸਲਾਂ ਵੀ ਸਾਰੀਆਂ ਹੋਣਗੀਆਂ। ਅੱਜ ਇਸ ਮਾਲਵੇ ਨੂੰ ਭਾਗ ਲੱਗੇ ਐ, ਧੰਨ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਖਸ਼ੀਆਂ ਦਾਤਾਂ ਹਨ। ਫਿਰ ਸਿੱਕਾ ਕਿਉਂ ਨਹੀਂ ਉਹਨੂੰ ਯਾਦ ਕਰਦਾ? ਜੇ ਪ੍ਰਸਾਦ ਬਾਗ ਮਿਲਖ ਧਨਾ, ਤੂੰ ਯਾਦ ਕਰਨ ਦੀ ਬਜਾਏ ਰਾਖ ਪਰੋਏ ਪ੍ਰਭ ਆਪਣੇ ਮਨਾ, ਜਿਵੇਂ ਮਣਕਿਆਂ ਵਿੱਚ ਧਾਗਾ ਪਰੋਇਆ ਹੁੰਦਾ ਨਾ, ਉਸ ਪਰਮੇਸ਼ਰ ਨੂੰ ਇਉਂ ਆਪਣੇ ਹਿਰਦੇ ਵਿੱਚ ਪਰੋ ਕੇ ਰੱਖ। ਜਿਨ ਤੇਰੀ ਮਨ ਬਣਤ ਬਣਾਈ, ਜਿਸ ਪਰਮੇਸ਼ਰ ਨੇ ਮਨਾ ਤੇਰੀ ਬਣਤ ਬਣਾਈ, ਤੈਨੂੰ ਸੁੰਦਰ ਸਰੀਰ ਦਿੱਤਾ, ਪੰਜੇ ਗੁਣ ਸਤੋ ਅੰਸਾ ਕੱਢ ਕੇ ਮਨ ਨੂੰ ਮਨ ਰੂਪੀ ਜੋਤ ਤਿਆਰ ਕੀਤੀ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ। ਜਿਸ ਪਰਮੇਸ਼ਰ ਨੇ ਮਾਤਾ ਦੇ ਉਦਰ ਵਿਖੇ ਪਹਿਲਾਂ ਸਰੀਰ ਦੀ ਬਣਤ ਬਣਾਈ, ਔਰ ਫਿਰ ਜਦ ਸਰੀਰ ਸੰਪੂਰਨ ਬਣ ਗਿਆ, ਇਹਦੇ ਵਿੱਚ ਆਪਣੀ ਜੋਤ ਰੱਖੀ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨਾ ਅਵਰ ਨ ਦੇਖੋ ਕੋਈ। ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਾ ਤਿਸੈ ਧਿਆਈ। ਉੱਠਦਾ ਬਹਿੰਦਾ ਉਹਨੂੰ ਯਾਦ ਕਰਿਆ ਕਰ, ਸਿਮਰਿਆ ਕਰ। ਤਿਸੈ ਧਿਆਏ ਜੋ ਏਕ ਅਲਖੈ, ਅਲਖੈ ਭਾਵ ਜੋ ਦੇਖਿਆ ਨਹੀਂ ਜਾ ਸਕਦਾ ਪਰ ਹੈਗਾ, ਹੈ ਤਾਂ ਸਹੀ। ਲਖੈ ਜੋ ਕੋਈ ਤਬ ਉਹੀ ਉਹ ਇਹ ਨਾ ਹੋਈ। ਫੇਰ ਬਸ ਉਹੀ ਉਹ ਹੈ, ਦੂਜਾ ਹੈ ਹੀ ਕੋਈ ਨਹੀਂ। ਤਿਸੈ ਧਿਆਏ ਜੋ ਏਕ ਅਲਖੈ, ਜੋ ਲਖਣ ਤੋਂ ਰਹਿਤ ਹੈ, ਜਿਸੈ ਜਨਾਏ ਸੋ ਜਨ ਜਾਣੈ, ਜਿਹਨੂੰ ਜਾਣਨਾ ਬੜਾ ਔਖਾ। ਉਸ ਹਰੀ ਵਾਹਿਗੁਰੂ ਨੂੰ ਯਾਦ ਕਰਿਆ ਕਰ। ਈਹਾ ਊਹਾ ਨਾਨਕ ਤੇਰੀ ਰਖੈ।
ਫਿਰ ਉਹ ਸਤਿਗੁਰੂ ਪਰਮੇਸ਼ਰ ਕਥਨ ਕਰਦੇ ਹਨ ਕਿ ਇੱਥੇ ਸੀ ਉੱਥੇ ਦੋਹਾਂ ਜਹਾਨਾਂ ਦੇ ਵਿੱਚ ਤੇਰੀ ਪਤ ਇੱਜ਼ਤ ਰੱਖਣ ਵਾਲਾ ਹੈ। ਇਹ ਸੀ ਗੁਰੂ ਪਿਆਰੋ ਚੌਥੇ ਪਦੇ ਦੀ ਵਿਚਾਰ ਜੋ ਸਤਿਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ। ਅੱਗੇ ਛੇਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਆਰੰਭ ਹੁੰਦਾ ਹੈ। ਜੇ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਇਹ ਜੋ ਛੇਵੀਂ ਅਸ਼ਟਪਦੀ ਦਾ ਪੰਜਵਾਂ ਪਦਾ ਹੈ, ਜੇ ਪ੍ਰਸਾਦ ਕਰੈ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ, ਇਹਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।